ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਤੇ ਦੋ ਗੱਬਣ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਬਾਈ, ਤਹਿਸੀਲ ਵੀ ਮੋਗਾ ਹੀ ਆ। ਚੜੈਕ ਤੇ ਘੋਲਗੇ ਦੇ ਵਿਚਾਲੇ ਨਹਿਰਾਂ ਦੇ ਘਰ ਆ। ਮੋਬਾਈਲ ਨੰਬਰ ਇਕਿਆਸੀ ਨੌ ਅਠਾਸੀ ਛਪੰਜਾ ਜ਼ੀਰੋ ਅੱਸੀ ਆ ਬਾਈ।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ, ਕਿੱਧਰੋਂ ਸ਼ੁਰੂ ਕਰਕੇ ਜੀ?
ਹਾਂਜੀ ਬਾਈ, ਅੱਜ ਤਿੰਨ ਆ ਸੂਈ ਤੋਂ ਲੱਗ ਗਏ ਨੇ ਬਾਈ।
ਸੂਆ ਕਿੰਨਵਾਂ ਜੀ ਇਹਦਾ,
ਬਾਈ ਮਾਲਕਾਂ ਨੇ ਦੂਜਾ ਸੂਆ ਕਿਹਾ, ਭੈਣ ਭਰਾ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਕਦੋਂ ਸੂਈ ਹੈ ਜੀ ਇਹ?
ਇਹ ਕੱਲ ਦੀ ਸੂਈ ਆ ਬਰਾੜਾ।
ਬੱਚਾ ਕੀ ਹੈ ਜੀ?
ਵੱਛਾ ਬਾਈ।
ਠੀਕ ਹੈ, ਜੇਰ ਕੰਪਲੀਟ ਪੈ ਗਈ ਆ।
ਗਾਰੰਟੀ ਉਹ ਬਾਈ ਜੇਰ ਦੀ, ਥਣਾਂ ਦੀ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ।
ਕਿੰਨਾ ਬੋਲਾ ਕੱਢਿਆ ਜੀ ਇਹਦਾ?
ਬੋਲਾ ਬਾਈ ਹੁਣ ਮੰਨ ਕੇ ਚੱਲ ਅੱਠ ਤੋਂ ਪਲੱਸ ਆ,
ਅੱਠ ਮੰਨ ਕੇ ਆ ਜੇ।
ਅੱਠ ਮੰਨ ਕੇ ਜਿਹੜਾ ਮਰਜ਼ੀ ਆ ਜਾਏ, ਕਿਉਂਕਿ ਕੱਲ ਹੀ ਸੂਈ ਆ, ਇਹਦਾ ਖਾਲੀ ਵੀ ਨਹੀਂ ਹੋਈ ਵੈੜ ਹਨਾ
ਬੱਚਾ ਸਟਰੋਂਗ ਦਿੱਤਾ ਥੋੜਾ ਜਿਹਾ ਹੋ ਗਿਆ ਹਨਾ।
ਬਾਈ। ਉਹਦਾ ਕਰਕੇ ਆ, ਇੱਕ ਮੰਨ ਕੇ ਚੱਲ ਵੀ ਸਮੀ ਹੁੰਦੀ ਤਾਂ ਭਾਅ ਵੀ ਕੁਛ ਹੋਰ ਹੋ ਜਾਣਾ ਸੀ, ਅੱਜ ਭਾਅ ਵੀ ਉਹੋ ਜਿਹਾ ਕਰ ਦੇਣਾ ਆਪਾਂ।
ਹਾਂ, ਫਿਰ ਭਾਅ ਵੀ ਉਹੋ ਜਿਹਾ ਹੋ ਜਾਣਾ।
ਹਾਂ ਆਹ ਗੱਲ ਆ, ਤੋਰ ਦਿੰਦੇ ਬਾਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ ਇਹਨੂੰ। ਸੂਆ ਜਿਹੜਾ ਮਰਜ਼ੀ ਮੰਨ ਲਿਆ ਕਰੋ, ਕਿਉਂਕਿ ਵੀਰੇ ਬਾਈ ਦੇ ਸਾਰੇ ਪਸ਼ੂ ਖਰੀਦਦੇ ਹੀ ਹੁੰਦੇ ਆ। ਕੱਲ ਦੀ ਸੂਈ ਆ, ਬੱਚਾ ਮਗਰ ਵੱਛਾ, ਜੇਰ ਦੀ ਥਣਾ ਦੀ ਬੇਫਿਕਰ ਹੋ ਜੋ, ਡਨ ਹੋਊਗੀ। ਸੋਹਣਾ ਥਣਾ ਦਾ ਸਾਈਜ਼ ਆ, ਅੱਠ ਕਿਲੋ ਬੌਲਾ ਨੈਟ ਤਿਆਰ ਆ। ਤੁਸੀਂ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਗੱਲ ਬਾਈ ਦੀ ਵੀ ਸਹੀ ਆ ਬਈ, ਜੇ ਸਮੀ ਪਲੀ ਹੁੰਦੀ ਫਿਰ ਗਾਉਂ ਵੀ ਤਕੜੇ ਮੁੱਲ 'ਚ ਹੀ ਮਿਲਣੀ ਸੀ ਤੇ ਬਾਈ ਨੇ ਵੀ ਫਿਰ ਉਨੇ ਹੀ ਮੰਗਣੇ ਸੀਗੇ।
ਠੰਡੀ ਸੀਲ ਬਾਈ ਇੰਨੀ ਆ, ਭਲਾ ਜਵਾਕ ਭਾਰੀ ਵੈੜ ਪੈਰ ਨਹੀਂ ਪੜਦੀ, ਗਾਰੰਟੀ ਆ ਆਪਣੀ ਇਹ ਚੀਜ਼ ਦੀ।
ਅੱਛਾ ਆਏ ਨੀ, ਠੀਕ ਆ।
ਹਾਂ
ਜਿਹੜੇ ਰੁਪਈਏ ਲੈਣੇ ਆ ਯੈਸ ਤੇ ਨੋ ਉਹੀ ਦੱਸਿਓ ਜੀ।
ਬਾਈ ਯਾਰ ਮੁੱਲ ਕਰਨ ਨੂੰ ਤਾਂ ਆਪਣੀ ਆਦਤ ਆ ਵੀ ਆਪਣਾ ਮਾਰਜਨ ਹੁੰਦਾ ਦੋ ਹਜ਼ਾਰ ਪੱਚੀ ਸੌ ਦਾ, ਠੀਕ ਆ।
ਹੂੰ
ਭਲਾ ਪੰਜਾਹ ਕਰ ਲਈਏ, ਇਕਵੰਜਾ ਕਰ ਲਈਏ, ਵੈੜ ਨੇ ਤਾਂ ਵੀ ਵਿਕ ਜਾਣਾ।
ਹਾਂ,
ਅੱਜ ਇਹਦੀ ਜਮਾਂ ਜੈਸ ਨੋ ਆ, ਤਰਤਾਲੀ ਹਜ਼ਾਰ ਦੀ ਵੈੜ ਦੇ ਦੇ।
ਤਰਤਾਲੀ ਹਜ਼ਾਰ ਦੀ ਹੋ ਜੂ ਮਾੜਾ ਮੋਟਾ।
ਹਾਂਜੀ ਬਾਈ, ਮਾੜਾ ਮੋਟਾ ਬਾਈ ਸ਼ੋਰ ਛੱਪਾ ਹੀ ਆ।
ਠੀਕ ਆ, ਤਰਤਾਲੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮਾੜਾ ਮੋਟਾ ਛੋੜ ਛੱਪਾ ਜ਼ਰੂਰ ਹੋ ਜਾਊਗਾ।
ਹਾਂ, ਕਿਉਂਕਿ ਆਹ ਭਾਅ ਬਾਈ ਕਿਸੇ ਨੇ ਨਹੀਂ ਦੇਣਾ ਵਪਾਰੀ ਨੇ, ਕਿਉਂਕਿ ਅਗਲੇ ਨੂੰ ਜੇ ਭਾਅ 'ਚ ਪਸ਼ੂ ਮਿਲ ਜਾਂਦਾ ਉਹ ਨਫਾ ਵਧਾਉਣ ਵਾਲੇ ਪਾਸੇ ਹੋ ਜਾਂਦਾ।
ਨਹੀਂ ਦੇਣਾ ਜੀ। ਅੱਛਾ, ਦੂਜੇ ਪਾਸੇ ਹੋ ਜਾਂਦਾ ਉਹ।
ਹਾਂ, ਆਪਾਂ ਨੂੰ ਐ ਹੁੰਦਾ ਵੀ ਗਾਂਹ ਵਾਲੇ ਨੂੰ ਕਾਹਨੂੰ ਮਾਰਨਾ ਯਾਰ, ਉਹਨੀਆਂ ਹੀ ਵੱਧ ਵਿਕੀ ਜਾਂਦੀਆਂ ਬਾਈ।
ਆਹੋ ਸਹੀ ਗੱਲ ਆ। ਚਲੋ ਆਪਾਂ ਇਹ ਨਹੀਂ ਕਹਿੰਦੇ ਬਈ ਨਫਾ ਤਾਂ ਹਰੇਕ ਬੰਦੇ ਨੇ ਲੈਣਾ ਹੀ ਹੁੰਦਾ, ਉਹੋ ਜਿਹਾ ਨਫਾ ਆ ਜਾਂਦਾ ਗਾ ਜੀ।
ਹਾਂ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਲੋਕ ਸੇਵਾ ਹੀ ਕਰਦੇ ਆ ਵੀ ਲਿਆ ਲਿਆ ਊਂ ਦੇਈ ਜਾਂਦੇ ਆ।
ਹਾਂ ਨਹੀਂ, ਕਮਾਉਣੇ ਤਾਂ ਕਮਾਉਣੇ ਤਾਂ ਬਾਈ ਹੈਗੇ ਹੀ ਆ, ਕੰਮ ਨੂੰ ਤੁਰੇ ਫਿਰਦੇ।
ਹਾਂ, ਰੋਟੀ ਤਾਂ ਬਾਈ ਹਰੇਕ ਨੇ ਕਮਾਉਣੀ ਆ, ਪਰ ਆਪਣਾ ਨਫਾ ਜਾਇਜ਼ ਰੱਖ ਕੇ ਦੋ ਹਜ਼ਾਰ ਪੱਚੀ ਸੌ ਤੇ ਸਬਰ ਆ, ਉਦੋਂ ਹੀ ਮਾਲ ਮਹਾਰਾਜ ਵੱਧ ਵਿਕਾਈ ਜਾਂਦਾ ਬਾਈ।
ਹੂੰ ਹਾਂ, ਉਹ ਜੇ ਨਗ ਵੱਧ ਵਿਕ ਜਾਂਦੇ ਆ।
ਹਾਂ ਬਾਈ, ਕੋਈ ਵਾ ਨੈਟ ਹੁਣ ਕੱਲ ਵੀ ਪੰਜ ਵਹਿੜਾਂ ਸੀਗੀਆਂ, ਕੱਲ ਵੀ ਮਾਲ ਵਿਕਿਆ, ਡੇਲੀ ਵਾਂਗੂ ਵੀਡੀਓ ਆਉਂਦੀ ਆ ਆਪਣੀ।
ਹਾਂਜੀ, ਚਲੋ ਸਰਕਲ ਚੱਲਦਾ ਹੀ ਚੰਗਾ।
ਹਾਂ, ਕਈ ਭੈਣ ਭਰਾ ਵਹਿਮ ਕਰ ਜਾਂਦੇ ਆ, ਵੀਰੇ ਤੂੰ ਹੱਕ ਆ, ਤੁਸੀਂ ਪੈਸੇ ਲਾਉਣੇ, ਵਹਿਮ ਕਰਨਾ ਵੀ ਤੁਹਾਡਾ ਹੱਕ ਆ।
ਹੂੰ
ਹੁਣ ਪਰਸੋਂ ਚੌਥੇ ਗਾਂ ਵੇਚੀ, ਉਹ ਮੈਨੂੰ ਪੈਸੇ ਪਾਉਣ ਤੋਂ ਪਹਿਲਾਂ ਕਹਿੰਦਾ ਆਧਾਰ ਕਾਰਡ ਭੇਜ, ਐਡਰੈਸ ਭੇਜ।
ਹੂੰ
ਮੈਂ ਕਿਹਾ ਬਾਈ YouTube ਖੋਲ ਲਾ ਵੀ ਸਾਡੀ ਨਿੱਤ ਵਾਂਗੂ ਵੀਡੀਓ ਆ, ਪਰ ਫੇਰ ਵੀ ਮੈਂ ਆਧਾਰ ਕਾਰਡ ਬਾਈ ਸਭ ਤੋਂ ਸੌਖਾ ਤਰੀਕਾ ਉਹ ਆ।
ਹਾਂ, ਬਾਹਲੀ ਗੱਲ ਆ, ਜੇ ਵਹਿਮ ਆ ਤਾਂ ਘਰੇ ਹੀ ਆ ਜਾਓ। ਮੈਂ ਮੈਂ ਤਾਂ ਹਰੇਕ ਵੀਡੀਓ 'ਚ ਕਹਿਣਾ ਹੁੰਨਾ ਬਈ ਤੁਸੀਂ ਚਾਹੇ ਦਸ ਰੁਪਈਏ ਲਾਉਣੇ ਚਾਹੇ ਲਾਉਣਾ ਲੱਖ, ਠੀਕ ਆ, ਪੰਜ ਸੱਤ ਸੌ ਦੇ ਤੇਲ ਨਾਲ ਕੋਈ ਫਰਕ ਨਹੀਂ ਪੈਂਦਾ, ਗੱਡੀ ਚੱਕੋ, ਮੋਟਰਸਾਈਕਲ ਚੱਕੋ, ਚਾਹੇ ਬੱਸ ਚੜ੍ਹ ਕੇ ਆਓ ਅਗਲੇ ਦੇ।
ਲੱਖ ਬਾਈ। ਨਾਲੇ ਬਾਈ ਪਸ਼ੂ ਦੀ ਤਸੱਲੀ ਹੋ ਜਾਂਦੀ ਆ, ਸਮਝ ਗਿਆ?
ਹਾਂ,
ਆਨਲਾਈਨ ਫੇਰ ਅਗਲਾ ਕਹਿੰਦਾ ਬਾਈ ਸਾਡੇ ਨਾਲ ਤਾਂ ਠੱਗੀ ਵੱਜ ਗਈ।
ਧੋਖਾ ਹੋ ਗਿਆ, ਸਹੀ ਗੱਲ ਆ। ਅਗਲਾ ਕਹਿੰਦਾ ਸਾਡੇ ਨਾਲ ਧੋਖਾ ਹੋ ਗਿਆ।
ਠੀਕ ਆ, ਬਹੁਤ ਬੰਦੇ ਕਹਿੰਦੇ ਫੋਨ ਲਾ ਕੇ ਬਾਈ ਸਾਡੇ ਨਾਲ ਤਾਂ ਐਂ ਪਹਿਲਾਂ ਹੋ ਗਿਆ।
ਹਾਂ
ਬਾਈ ਯਾਰ ਫਿਰ ਬੰਦਾ ਵੇਖੋ, ਯਕੀਨ ਵਾਲਾ ਵੇਖੋ, ਜੇ ਤੁਹਾਡੇ ਜਮਾਂ ਹੀ ਨਹੀਂ ਸਰਦਾ ਉਦੋਂ ਆਨਲਾਈਨ ਮੰਗਾ ਲਓ। ਜੇ ਤੁਸੀਂ ਆ ਸਕਦੇ ਆ ਤੇ ਬਾਈ ਵਧੀਆ ਗੱਲ ਆ, ਅਗਲੇ ਦੇ ਘਰੇ ਆਓ, ਤਸੱਲੀ ਕਰੋ, ਚਾਹ ਪਾਣੀ ਪੀਓ ਬਾਈ।
ਹਾਂ ਬਈ ਸਮਾਂ ਜਦੋਂ ਆਪਾਂ ਰੁਪਈਏ ਲਾਉਣੇ ਆ, ਸਮਾਂ ਕੱਢਣ ਨੂੰ ਕੀ ਹੁੰਦਾ, ਦੋ ਘੰਟੇ ਦਿਹਾੜੀ ਕੱਢ ਲਓ।
ਬਾਈ ਵਪਾਰੀ, ਮੈਂ ਤਾਂ ਵਪਾਰੀਆਂ ਦੀ ਸਿੱਧੀ ਗੱਲ ਆ, ਮੈਂ ਵੀ ਹੁਣ ਵਪਾਰੀਆਂ 'ਚ ਹੀ ਆ।
ਹੂੰ
ਵਪਾਰੀ ਦਾ ਆਪਣਾ ਸਗਾ ਪਿਓ ਆ, ਉਹ ਤੇ ਵੀ ਯਕੀਨ ਨਾ ਕਰੋ।
ਕਰੋ ਹੀ ਨਾ ਬਈ ਪੈਸੇ ਲਾਉਣੇ ਜਦੋਂ।
ਆਪਣੀ ਤਾਂ ਸਿੱਧੀ ਗੱਲ ਮੁੱਕਦੀ ਏ ਆ, ਅੱਜ ਕੱਲ ਬਹੁਤ ਕੁਛ ਚੱਲੀ ਜਾਂਦਾ ਬਾਈ।
ਹੂੰ ਠੀਕ, ਚਲੋ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਦੇ।
ਹਾਂ, ਕਿਸੇ ਦਾ ਨਾਂ ਨਹੀਂ ਲੈਂਦੇ ਆਪਾਂ, ਆਪਾਂ ਨੂੰ ਕੋਈ ਲੋੜ ਨਹੀਂ।
ਤੋੜ ਕੇ ਦਿਖਾ ਦਿਓ ਜੀ ਜਿਹੜਾ ਟੈਮਕਣਾ ਜਾਏ ਵੈਸੇ ਹੀ ਆ।
ਹਾਂ, ਇਹ ਵੈਸੀ ਆ ਬਾਈ, ਦੂਜੇ ਸੂਏ ਰੀਨਲ ਵਹਿੜ ਸੂੰਦੀ ਆ, ਕਾਲੀ ਜਰਸੀ ਆ।
ਹੂੰ ਹੂੰ ਹੂੰ
ਮਾਲਕਾਂ ਨੇ ਉੱਨੀ ਕਿਲੋ ਦੁੱਧ ਦੱਸਿਆ ਵੀ ਪਹਿਲੇ ਸੂਏ ਚ ਹੋਇਆ, ਦਿਨ ਪਏ ਆ ਤਿੰਨ ਤੋਂ ਚਾਰ ਇਹਦੇ।
ਅੱਛਾ, ਠੀਕ ਆ,
ਹਾਂ, ਠੰਡੀ ਸੀਲ ਇਹ ਵੀ ਬਹੁਤ ਆ ਬਰਾੜਾ, ਜਿਵੇਂ ਮਰਜ਼ੀ ਕੋਈ ਬਹਿ ਜੇ ਯਾਰ, ਵਾਸਤੇ ਨਹੀਂ ਵਹਿੜ ਨੂੰ ਲੈ।
ਠੀਕ ਆ, ਜਿਵੇਂ ਮਰਜ਼ੀ ਬੈਠਾ ਰਵੇ।
ਹਾਂ, ਪਰ ਛੋਟੀ ਨਾ ਕੋਈ ਸਮਝੇ, ਵੱਡੀ ਵਹਿੜ ਆ ਪੂਰੀ।
ਠੀਕ ਆ, ਕ੍ਰੋਸ ਅੰਗ ਆ ਗਿਆ ਨਾ ਬਾਈ।
ਹਾਂ, ਕੋਈ ਹਿਮਾਚਲ ਵਾਲੀ ਜਰਸੀ ਨਾ ਸਮਝ ਲੈ ਵੀ ਨਿੱਕੀ ਜੀ ਆ।
ਠੀਕ ਆ, ਹਾਂ ਹਾਂ ਬਈ
ਆਪਾਂ ਵਾਰ-ਵਾਰ ਹਰੇਕ ਵੀਡੀਓ 'ਚ ਕਹਿੰਦਾ ਵੀ ਬਾਈ ਪਰਹੇਜ਼ ਕਰ ਲਓ, ਬਾਜੋ। ਮੁੜ ਕੇ ਤੁਸੀਂ ਫੋਨ ਲਾ ਕੇ ਕਹਿੰਦੇ ਆ ਬਾਈ ਅਸੀਂ ਤਾਂ ਉਹ ਤੋਂ ਹਿਮਾਚਲ ਵਾਲੀ ਲਗਾਏ ਸੀ, ਉਹ ਉਹਨੂੰ ਐ ਹੋ ਗਿਆ, ਜਿਉਂ ਹੋ ਗਿਆ। ਬਾਈ ਕਿਸੇ ਦਾ ਕੋਈ ਕਸੂਰ ਨਹੀਂ, ਜਿਹਨੇ ਪੈਸੇ ਕਮਾਉਣੇ ਆ ਲੋਕੀ ਵੇਚੀ ਜਾਂਦੇ ਆ, ਆਪਦੀ ਸਮਝ ਨਾਲ ਲੈ ਲਓ
ਆਪਾਂ ਤਾਂ ਇਹ ਗੱਲ ਕਹਿੰਦੇ ਬਾਈ, ਤੁਸੀਂ ਤੁਹਾਡੀ ਸਮਝ ਆ ਜੀ, ਤੁਸੀਂ ਚੰਗੀ ਲੈ ਲਓ, ਤੁਸੀਂ ਮਾੜੀ ਲੈ ਲਓ, ਉਹ ਤੁਹਾਡੀ ਸਮਝ ਆ ਬਈ ਆਪਾਂ ਕਿਹੋ ਜਿਹੇ ਪਸ਼ੂ ਲੈਣਾ, ਕ੍ਰੋਸ ਲੈਣਾ, ਜਰਸੀ ਲੈਣੀ ਆ, ਡੱਬੀ ਲੈਣੀ ਆ, ਕਿਹੋ ਜਿਹਾ ਮਰਜ਼ੀ ਲੈ ਲਿਓ ਜੀ। ਸਮਾਂ ਲੈ ਜੂ ਹਜੇ ਪੰਜ ਚਾਰ ਦਿਨ, ਦੁੱਧ ਪਿਆਜੂ ਚੰਗਾ ਤੇ ਪਿਆਊ ਵੀ ਮੱਝਾਂ ਵਰਗਾ ਵੀਰੇ ਚਿੱਟਾ ਸੋਹਣਾ ਥਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ ਹੱਥੀ ਚਵਾਈ ਵਾਲਾ।
ਆਰਾਮ ਨਾਲ ਬਾਈ।
ਇੱਕ ਵੈਸੇ ਹੀ ਆ ਜਾਂਦਾ ਹੁੰਦਾ ਬੈੜਾਂ 'ਚ ਟੈਮਕਣਾ ਜਾਂ, ਤੁਹਾਨੂੰ ਦਿਖਾ ਵੀ ਦਿੰਨੇ ਆ ਜੀ।
ਇਹ ਚ ਤਾਂ ਸਰਾਖ ਹੀ ਹੈ ਨਹੀਂ ਬਰਾੜਾ
ਠੀਕ ਆ, ਜਿਹੜੇ ਰੁਪਈਏ ਲੈਣੇ ਹੋਏ ਉਹੀ ਦੱਸੀ ਇਹਦੇ ਵੀ।
ਯਾਰ। ਬਾਈ ਮੁੱਲ ਘਰ ਨੂੰ ਸੱਠ ਕਰਾ ਲਾ, ਬਾਹਠ ਕਰਾ ਲਾ, ਠੀਕ ਆ, ਸੌ ਰੁਪਿਆ ਛੋੜ ਹੀ ਹੋਣੀ, ਉਦੋਂ ਬਾਅਦ ਛੋੜ ਵੀ ਨਹੀਂ ਕਰਨੀ।
ਹੂੰ ਹੂੰ
ਪਚਵੰਜਾ ਹਜ਼ਾਰ ਦੀ ਵੈਟ ਦੇ ਦਾਂਗੇ, ਪਚਵੰਜਾ ਹਜ਼ਾਰ ਦੀ।
ਪਚਵੰਜਾ ਦੀ ਦੇ ਦਾਂਗੇ। ਠੀਕ ਹੈ ਜੀ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਕੱਲਾ ਛੋੜ ਛੱਪਾ ਹੀ ਹੋਣਾ, ਵੈੜ ਚੰਗੀ ਆ। ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਨਾਗ ਆ ਗਿਆ ਵੀਰੇ ਤਿੰਨ ਨੰਬਰ, ਇਹਦਾ ਸੂਆ ਕਿੰਨਾ ਮੱਝ?
ਇਹ ਵੀ ਬਾਈ ਰੀਨਲ ਦੂਜੇ ਸੂਏ ਵਹਿੜ ਸੂੰਦੀ ਆ, ਚੰਦਾਂ ਤੋਂ ਵਹਿੜ ਆਈ ਆਪਣੇ ਨਾਲ ਚੰਦ ਪਿੰਡ।
ਹੂੰ ਠੀਕ ਆ,
ਠੀਕ ਆ, ਬੰਦੇ ਦਾ ਨੰਬਰ ਐਡਰੈਸ ਸਭ ਕੁਝ ਦੇ ਦੂੰਗਾ ਇਹਦਾ ਤਾਂ ਮੈਂ।
ਹਾਂ
ਉਹ ਕਹਿੰਦੇ ਵੀ ਅਸੀਂ ਤੇਈ ਕਿਲੋ ਦੁੱਧ ਚੋਇਆ, ਇੱਕੀ ਕਿਲੋ ਇਹਦਾ ਭਲਾ ਗਾਰੰਟੀ ਦੇ ਦੀ।
ਹਾਂ ਠੀਕ ਆ,
ਆਪਾਂ ਵੀਹ ਉੱਨੀ ਮੰਨ ਕੇ ਲਈ ਆ, ਭੈਣ ਭਰਾ ਦੀ ਸਮਝ ਨਾਲ ਲੈਣ, ਪਰ ਵੀਹ ਦਾ ਗਾਰੰਟੀ ਵੀ ਦੇ ਦਾਂਗੇ ਯਾਰ।
ਠੀਕ ਆ,
ਹੋਰ ਦੱਸ, ਹਜੇ ਵਹਿੜ ਨਾ ਦਿਨ ਵੇਖ, ਆ ਚੀਜ਼ਾਂ ਵਿਖਾ ਦੇ ਲੈ, ਫੁੱਟ ਵਾਂਗੂ ਹਜੇ ਖਾਲੀ ਪਿਆ ਐ ਰੱਖੀ ਬੈਠੀ ਆ, ਤੇ ਵਜਨ ਵੀ ਫੁੱਲ ਆ ਤੇ ਫੁੱਲ ਵੱਡੀ ਆ ਬਾਈ।
ਵੀਹ ਦੀ। ਹੂੰ ਠੀਕ ਆ, ਠੀਕ ਆ, ਫੁੱਲ ਵੱਡੀ ਆ, ਥਣਾ ਦੀ
ਹਾਂ, ਥਣਾ ਦੀ ਭਾਰ ਪਿੱਛੇ ਦੀ ਠੰਡੀ ਸੀਲ ਦੀ ਆਪਣੀ ਤਿੰਨਾਂ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਆ।
ਹਾਂ, ਜੇ ਕੋਈ ਭੈਣ ਭਰਾ ਕਹਿ ਦਿੰਦਾ, ਹਰੇਕ ਪਸ਼ੂ ਦੀ ਮੈਂ ਦੁੱਧ ਦੀ ਗਾਰੰਟੀ ਵੀ ਨਹੀਂ ਦਿੰਦਾ ਬਈ, ਆਪਣੇ ਲਿਆਂਦੇ ਹੁੰਦੇ ਆ।
ਹੂੰ ਹੂੰ
ਜਦੋਂ ਘਰੇਲੂ ਪਸ਼ੂ ਲਈਦਾ, ਅਗਲੇ ਤੋਂ ਤਸੱਲੀ ਮਿਲਦੀ ਆ ਤਾਂ ਕਹਿ ਦਈਦਾ, ਠੀਕ ਆ।
ਹੂੰ ਹੂੰ
ਨਹੀਂ ਵਪਾਰੀ ਦਾ ਉਹਦੇ ਕਹਿਣੂ ਵੀ ਉਹੀ ਗੱਲ ਆ ਵੀ ਗਾਰੰਟੀਆਂ ਗਰੰਟੀਆਂ ਤਾਂ ਕਾਹਦੀਆਂ ਹੁੰਦੀਆਂ ਬਾਈ, ਮੁੜ ਕੇ ਪੰਦਰਾਂ ਹਜ਼ਾਰ ਬੈਕ ਕਰ ਲਾ, ਵੀਹ ਬੈਕ ਕਰ ਲਾ, ਰੌਲਾ ਹੀ ਪੈਂਦਾ ਹੁੰਦਾ, ਉਹ ਨਹੀਂ ਨਿਬੜਦਾ ਬਾਈ।
ਰੌਲਾ ਹੀ ਪੈਣਾ ਬਾਈ ਬਾਅਦ ਚ ਤਾਂ, ਰੌਲਾ ਹੀ ਪੈਣਾ ਹੁੰਦਾ। ਬੈਕ ਬੂਕ ਵਾਲੀਆਂ ਗੱਲਾਂ ਦਾ ਬਾਅਦ ਦੀਆਂ, ਪਹਿਲਾਂ ਸਮਝ ਲਾ ਲਿਆ ਕਰੋ, ਥੋੜਾ ਜਿਹਾ ਦਿਮਾਗ ਲਾ ਲਿਆ ਕਰੋ, ਪੰਜ ਚਾਰ ਵੀਡੀਓ ਦੇਖ ਲਿਆ ਕਰੋ, ਕਿਉਂਕਿ ਬਾਅਦ ਚ ਤਾਂ ਵੀਰੇ ਰੌਲਾ ਹੀ ਪੈਣਾ ਹੁੰਦਾ ਤੇ ਰੌਲੇ ਦਾ ਕੋਈ ਹੱਲ ਨਹੀਂ ਹੁੰਦਾ।
ਹਾਂ, ਆਪਦੀ ਸਮਝ ਨਾਲ ਪਸ਼ੂ ਲਿਆ ਕਰੋ। ਹਾਂ,
ਜਾਂ ਪੰਜ ਹਜ਼ਾਰ ਅਗਲਾ ਘਟ ਜੂ ਜਾਂ ਤੁਸੀਂ ਘਟ ਜਾਓਗੇ, ਨੁਕਸਾਨ ਹੀ ਹੈ। ਜਿਹਨੇ ਵੀ ਜਿਹੜਾ ਵੀ ਘਟਿਆ, ਚਾਹੇ ਇੱਧਰਲੀ ਧਿਰ ਘਟ ਗਈ ਚਾਹੇ ਉੱਧਰਲੀ ਧਿਰ ਘਟੀ ਆ। ਦੁੱਧ ਚੰਗਾ ਪਾਊਗੀ, ਗਾਰੰਟੀ ਵਾਲਾ ਕੰਮ ਹੀ ਆ, ਪਰ ਫਿਰ ਵੀ ਤੁਸੀਂ ਸਮਝ ਨਾਲ ਲੈ ਜਾਓ। ਚੰਗੀ ਆ ਵੈੜ, ਥਣ ਭਾਂਡੇ ਦੀ ਸਾਫ਼ ਪਈ ਆ ਤੇ ਪੰਜ ਚਾਰ ਦਿਨ ਲੈ ਜੂ।
ਹਾਈਟ ਬਾਈ ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਆ ਅਗਲਾ।
ਹਾਈਟ ਵੀ ਚੰਗੀ ਆ, ਐਨ ਮੰਜੇ ਦੇ ਪਾਵਿਆਂ ਵਾਂਗੂ ਕੱਲਾ ਕੱਲਾ ਥਣ ਨਿਖੜਮ, ਹੱਥੀ ਚਵਾਈ ਵਾਲਾ, ਫੋੜ ਛਾਂਗ ਭੂਰਾ ਵੀ ਨੀ, ਚਮਕ ਦਮਕ ਵੀ ਚੰਗੀ ਆ। ਇਹਦਾ ਛੋਟਾ ਜਿਹਾ ਭਾਅ ਵੀਰੇ?
ਬਾਈ ਇਹਦੀ ਜਮਾ ਜੈਸ ਨੋ ਆ, ਪੈਂਹਠ ਹਜ਼ਾਰ ਦੀ ਵਹਿੜ ਦੇਣੀ ਆ ਇਹ।
ਹੂੰ ਪੈਂਹਠ ਹਜ਼ਾਰ ਦੀ।
ਮੁੱਲ ਕੋਈ ਸੱਤਰ ਮੰਨ ਲਏ, ਕੋਈ ਅਠਾਹਠ ਮੰਨ ਲਏ।
ਠੀਕ ਆ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ ਕਰਾ ਲੇ।
ਹਾਂ, ਬਾਕੀ ਬਾਈ ਆਪਾਂ ਤਾਂ ਉਹੀ ਫੇਰ ਵਾਰ-ਵਾਰ ਆਣੇ ਆ ਵੀ ਆਪਣੇ ਘਰੇ ਆਓ, ਤਸੱਲੀ ਕਰੋ, ਫੇਰ ਪਸ਼ੂ ਲੈ ਜਾਓ।
ਹਾਂ ਠੀਕ ਆ ਵੀਰੇ,
ਹਾਂ, ਆਪਣਾ ਕੋਈ ਨਹੀਂ ਇਹੋ ਜਿਹਾ ਵੀ ਮੈਂ ਅੱਜ ਦਾ ਹੀ ਨਾਂ ਦਾ ਪਸ਼ੂ, ਬਸ ਮਹਾਰਾਜ ਦੀ ਇੰਨੀ ਕਿਰਪਾ ਮੋੜ ਨੂੰ ਕਿਸੇ ਦਾ ਫੋਨ ਆਇਆ ਤੇ ਨਾ ਹੀ ਆਪਾਂ ਬਈ ਮੜਾਉਣਾ।
ਨਾ ਹੀ ਮੜਾਉਣਾ,
ਜਿਹੜੇ ਮੜਾਉਂਦੇ ਆ ਬਈ ਪੰਦਰਾਂ ਹਜ਼ਾਰ ਬੈਕ ਕਰ ਲੈਂਦੇ ਆ, ਠੀਕ ਆ।
ਪਹਿਲਾਂ ਵੇਖ ਕੇ ਲੈ ਲਓ ਬਸ, ਸਤਿ ਸ੍ਰੀ ਅਕਾਲ ਹੀ ਆ ਉਦੋਂ ਬਾਅਦ ਤਾਂ।
ਹਾਂ, ਆਪਦੀ ਤਸੱਲੀ ਕਰਾ ਕੇ ਲਿਆਓ ਬਈ ਆਪਦੀ, ਭਲਾ ਚਾਰ ਬੰਦੇ ਨਾਲ ਲਿਆ ਕੇ ਤਸੱਲੀ ਕਰਾ ਲਿਆ ਬਈ।
ਠੀਕ ਆ, ਠੀਕ ਆ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ। ਧੰਨਵਾਦ।